ਔਰ ਇਹ ਜਿਹੜੇ ਲੋਕ ਲੱਗੇ ਹੋਏ, ਮੈਨੂੰ ਪਤਾ ਆ ਵੀ ਇਹ ਕੌਣ ਕੌਣ ਨੇ। ਅਸੀਂ ਸਟੱਡੀ ਕਰਦੇ ਪਏ ਹਾਂ ਇਸ ਵਿਸ਼ੇ ਤੇ ਵੀ, ਕਿਉਂਕਿ ਪਿਛਲੇ ਕੁਝ ਸਮੇਂ ਦੇ ਵਿੱਚ ਅਸੀਂ ਬਿਜ਼ੀ ਸੀ, ਕਿਉਂਕਿ ਅੰਮ੍ਰਿਤਸਰ ਕਰੂਸੇਡ ਵੀ ਸੀਗਾ। ਅੰਮ੍ਰਿਤਸਰ ਇੱਕ ਜਿਹੜੀ ਸਾਡੀ ਬਹੁਤ ਵੱਡੀ ਬੰਦਗੀ ਹੋਈ ਆ, ਉਦੋਂ ਬਾਅਦ ਫਿਰ ਇੱਕ ਬਾਬਾ ਆ ਗਿਆ ਗੁਰਪ੍ਰੀਤ ਸਿੰਘ ਨਾਂ ਦਾ, ਜਿਹੜਾ USA ਤੋਂ, ਉਹਦੇ ਖਿਲਾਫ ਵੀ ਕਈ ਚੀਜ਼ਾਂ ਜਿਹੜੀਆਂ ਸੀਗੀਆਂ, ਉਹਦੇ 'ਚ ਅਸੀਂ ਬਿਜ਼ੀ ਹਾਂ। ਲੇਕਿਨ ਹੁਣ ਇਹ ਵਾ ਕਿ ਹੁਣ ਅਸੀਂ ਥੋੜ੍ਹੇ ਫ੍ਰੀ ਹਾਂ ਔਰ ਜਿਹੜੀ ਸਿੰਧਬਾਦ ID ਵਾਲਾ ਬੰਦਾ ਵਾ, ਇਸ ਨੂੰ ਅਸੀਂ ਲੱਭਣਾ ਸ਼ੁਰੂ ਕਰ ਦਿੱਤਾ ਆ। ਤੱਕ ਚਰਚ ਨਾਲ ਸੰਬੰਧਿਤ ਕਿਸੇ ਮਸਲੇ ਦੇ ਵਿੱਚ ਜਾਂ ਆਪਣੇ ਭਾਈਚਾਰੇ ਨਾਲ ਸੰਬੰਧਿਤ ਕਿਸੇ ਮਸਲੇ ਦੇ ਵਿੱਚ ਕਿਤੇ ਵੀ 1 ਰੁਪਏ ਦਾ ਲੈਣ ਦੇਣ ਨਹੀਂ ਹੋਇਆ, ਆਦਾਨ ਪ੍ਰਦਾਨ ਨਹੀਂ ਹੋਇਆ। ਹਰ ਮਸਲਾ ਜਿਹੜਾ ਉਹ ਸਾਡੀ ਹਿੱਕ ਦੀ ਜਾਨ ਨੇ, ਜਿਹੜੀ ਸਾਡੀ ਹਿੱਕ 'ਚ ਜੁਰਅਤ ਸੀ, ਅਸੀਂ ਉਹ ਮਸਲੇ ਆਪ ਨਜਿੱਠੇ ਔਰ ਆਪ ਨਜਿੱਠ ਕੇ ਉਹਨਾਂ ਮਸਲਿਆਂ ਦੇ ਅਸੀਂ ਜਿੱਤ ਪ੍ਰਾਪਤ ਕੀਤੀ ਔਰ ਉਹ ਮਸਲੇ ਅਸੀਂ ਜਿੱਤੇ। ਔਰ ਬੇਬੁਨਿਆਦ ਗੱਲਾਂ ਕਰਨ ਵਾਲਾ ਸਿੰਧਬਾਦ ID ਵਾਲਾ ਜਿਹੜਾ ਕਹਿੰਦਾ ਕਿ ਉੱਥੇ ਇੱਥੇ ਪੈਸੇ ਦਿੱਤੇ, ਇੱਥੇ ਪੈਸੇ ਦਿੱਤੇ ਗਏ। ਅੰਮ੍ਰਿਤਸਰ ਜਿਹੜਾ ਹੁਣ ਵੱਡੀ ਬੰਦਗੀ ਹੋਈ ਆ, ਉਹਦੇ ਵਿੱਚ ਉਹਨੇ ਕਿਹਾ ਕਿ ਇੱਥੇ ਕਹਿੰਦਾ ਲਿਖਦਾ ਵੀ ਇੱਥੇ ਇਹਨਾਂ ਨੇ ਆਪ ਹੀ ਬੰਦੇ ਖੜ੍ਹੇ ਕਰ ਦਿੱਤੇ। ਇਹੋ ਜਿਹੀਆਂ ਗੱਲਾਂ ਜਿਹੜੀਆਂ ਨੇ ਕੋਈ ਵੀ ਬੰਦਾ ਸੋਚ ਨਹੀਂ ਸਕਦਾ। ਸੋ ਮੈਂ ਇਹੀ ਆਪਣੇ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਆਪਾਂ ਗੌਰਵ ਦਾ ਸਾਥ ਦੇਣਾ, ਉਹਦਾ ਮੋਢਾ ਨਾਲ ਮੋਢਾ, ਉਹਦਾ ਦਿਲ ਨਹੀਂ ਟੁੱਟਣ ਦੇਣਾ, ਕਿਉਂਕਿ ਜਿਸ ਤਰ੍ਹਾਂ ਸਾਡੇ ਕੁਝ ਲੀਡਰ ਆਪਣਾ ਦਿਲ ਤੋੜ ਕੇ ਬੈਠੇ ਆ, ਜਿਨ੍ਹਾਂ ਦੇ ਬੜੇ ਬੜੇ ਵੱਡੇ ਨਾਮ ਨੇ, ਸਾਡੀ ਕੌਮ ਦੇ ਬੜੇ ਬੜੇ ਵੱਡੇ ਆਗੂ ਰਹੇ, ਇਲੈਕਸ਼ਨਾਂ ਲੜੀਆਂ ਨੇ ਉਹਨਾਂ ਦੀਆਂ, ਮੈਂਬਰ ਪਾਰਲੀਮੈਂਟ ਤੱਕ ਦੀਆਂ, MLA ਦੀਆਂ, ਔਰ ਉਹ ਜਿਹੜੇ ਸਾਡੇ ਲੀਡਰ ਆ ਸਿਰਫ ਇਸ ਕਰਕੇ ਡਿੱਗ ਪਏ ਕਿਉਂਕਿ ਉੱਥੇ ਜਦੋਂ ਕਿਤੇ ਉਹਨਾਂ ਦਾ ਕੋਈ ਸਾਥ ਦੇਣ ਵਾਲਾ ਨਹੀਂ ਖੜ੍ਹਾ ਹੋਇਆ, ਤਾਂ ਉਹ ਜਿਸ ਸਮਾਜ ਦੀ ਉਹ ਮਦਦ ਕਰ ਰਹੇ ਸੀ, ਖਲੋ ਰਹੇ ਸੀ, ਉੱਥੇ ਫਿਰ ਉਹਨਾਂ ਨੂੰ ਲੱਗਿਆ ਕਿ ਸਾਨੂੰ ਹੁਣ ਜਿਹੜਾ ਬਹਿ ਜਾਣਾ ਚਾਹੀਦਾ ਵਾ, ਕਿਉਂਕਿ ਇਹ ਲੋਕ ਜਿਹੜੇ ਨੇ ਇਹ ਮੇਰਾ ਸਾਥ ਨਹੀਂ ਦੇ ਰਹੇ। ਪ੍ਰਭੂ ਯਿਸੂ ਮਸੀਹ ਦੇ ਪਾਕ ਤੇ ਜਲਾਲੀ ਨਾਮ ਵਿੱਚ ਸਭ ਨੂੰ ਜੈ ਮਸੀਹ ਦੀ। ਸੋ ਨੈਟਵਰਕ ਦੀ ਬੜੀ ਪ੍ਰੋਬਲਮ ਆ ਰਹੀ ਹੈ, ਜਿਸ ਕਰਕੇ ਕੁਝ ਚੀਜ਼ਾਂ ਜਿਹੜੀਆਂ ਦੇ ਵਿੱਚ ਪਰੇਸ਼ਾਨੀ ਆਉਣ ਡਈ ਆ। ਸੋ ਅੱਜ ਇੱਕ ਬੜੇ ਖਾਸ ਵਿਸ਼ੇ ਦੇ ਉੱਤੇ ਮੈਂ ਲਾਈਵ ਹੋਇਆ ਵਾਂ, ਕਿਉਂਕਿ ਬੜਾ ਜ਼ਰੂਰੀ ਸੀਗਾ ਆਪਣੇ ਪੰਜਾਬ ਦੇ, ਆਪਣੇ ਸਮਾਜ ਦੇ ਲੋਕਾਂ ਨੂੰ ਦੱਸਣਾ ਕਿ ਕੁਝ ਬੰਦੇ ਜਿਹੜੇ ਆ ਉਹ ਸਾਡੇ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦੇ ਜਿਹੜੇ ਪ੍ਰਧਾਨ ਨੇ, ਉਹਨਾਂ ਦੇ ਉੱਤੇ ਬਹੁਤ ਜ਼ਿਆਦਾ ਦੋਸ਼ ਲਗਾ ਰਹੇ ਆ ਜਿਹੜੇ ਬੇਬੁਨਿਆਦ ਨੇ, ਔਰ ਜਿਹਦੇ ਨਾਲ ਸਾਡੇ ਮਨਾਂ ਵਿੱਚ ਕਾਫੀ ਰੋਸ ਆ, ਕਿਉਂਕਿ ਮੈਂ ਤਾਂ ਕਾਫੀ ਜ਼ਿਆਦਾ ਪ੍ਰਧਾਨ ਜਤਿੰਦਰ ਮਸੀਹ ਗੌਰਵ ਦੇ ਨਾਲ, ਤੁਸੀਂ ਦੇਖਦੇ ਹੋਣੇ ਹੋ ਸਾਰੇ ਜਣੇ ਕਿ ਮੈਂ ਰਹਿੰਦਾ ਵਾਂ, ਤੇ ਕਾਫੀ ਜਿਹੜੀ ਡਿਸਕਸ਼ਨ ਮੇਰੇ ਉਹਦੇ ਵਿੱਚ ਹੁੰਦੀ ਆ ਆਪਣੇ ਸਮਾਜ ਨੂੰ ਲੈ ਕੇ, ਆਪਣੇ ਧਰਮ ਨੂੰ ਲੈ ਕੇ। ਸੋ ਜਿਹੜੇ ਲੋਕ ਇਸ ਵਕਤ ਕੁਝ ਸ਼ਰਾਰਤੀ ਬੰਦੇ ਲੱਗੇ ਹੋਏ ਨੇ, ਜਿਹੜੇ ਪ੍ਰਧਾਨ ਜਤਿੰਦਰ ਮਸੀਹ ਗੌਰਵ ਦੀ ਜਿਹੜੀ ਅੱਜ ਚੜ੍ਹਤ ਆ ਪੰਜਾਬ ਦੇ ਵਿੱਚ, ਆਪਣੇ ਸਮਾਜ ਦੇ ਵਿੱਚ, ਉਹਨਾਂ ਨੂੰ ਜਿਹੜੀ ਆ ਉਹ ਪਚਣ ਨਹੀਂ ਡਈ।
ਔਰ ਉਹ ਲੱਗੇ ਹੋਏ ਆ ਕਿਸੇ ਢੰਗ ਦੇ ਨਾਲ ਬਈ ਉਹਦਾ ਜਿਹੜੀ ਛਵੀ ਆ, ਉਸ ਨੂੰ ਖਰਾਬ ਕੀਤਾ ਜਾਵੇ ਔਰ ਨਾਲ ਦੀ ਨਾਲ ਉਸ ਤੇ ਇਹੋ ਜਿਹੇ ਹੋਸ਼ੇ ਇਲਜ਼ਾਮ ਲਾ ਰਹੇ ਆ ਜਿਨ੍ਹਾਂ ਦੀ ਕੋਈ ਵੀ ਕਿਸੇ ਕਿਸਮ ਦਾ ਕਿਤੇ ਵੀ ਬੁਨਿਆਦ ਨਹੀਂ ਆ। ਕਿਉਂਕਿ ਜਿਹੜੀਆਂ ਚੀਜ਼ਾਂ ਇਹ ਜਿਹੜਾ ਕੋਈ ਸਿੰਧਬਾਦ ਆਈਡੀ ਬਣਾ ਕੇ, ਫੇਕ ਆਈਡੀ ਬਣਾ ਕੇ ਇਹ ਲਾ ਰਿਹਾ ਦੋਸ਼, ਅਪੋਸਟਲ ਅੰਕੁਰ ਨਰੂਲਾ ਜੀ ਜਿਹੜੀ ਐਡੀ ਵੱਡੀ ਮਿਨਿਸਟਰੀ ਦੇ ਮੁਖੀ ਨੇ ਔਰ ਪ੍ਰਭੂ ਦਾ ਕੰਮ ਏਡੇ ਵੱਡੇ ਜ਼ੋਰਦਾਰ ਤਰੀਕੇ ਦੇ ਨਾਲ ਉਹ ਕਰਦੇ ਪਏ ਆ। ਉਹਨਾਂ ਨੇ ਇੱਕ ਬਹੁਤ ਹੀ ਜਿਹੜਾ ਵਧੀਆ ਇਨਸਾਨ ਆਪਣੇ ਕੋਲ ਆਇਆ ਹੋਇਆ ਵਾ ਔਰ ਉਹ ਕਦੀ ਵੀ ਨਹੀਂ ਚਾਹੁਣਗੇ ਕਿ ਪੰਜਾਬ ਦੇ ਵਿੱਚ ਉਹਨਾਂ ਦੀ ਛਵੀ ਨੂੰ ਕੋਈ ਵੀ ਬੰਦੇ ਵੱਲੋਂ ਨੁਕਸਾਨ ਪਹੁੰਚੇ। ਸੋ ਬੜੀ ਸੋਚ ਸਮਝ ਕੇ ਉਹਨਾਂ ਨੇ ਜਤਿੰਦਰ ਮਸੀਹ ਗੌਰਵ ਨੂੰ ਚਰਚ ਦੀ ਜ਼ਿੰਮੇਵਾਰੀ ਵੀ ਦਿੱਤੀ ਹੈ ਔਰ ਨਾਲ ਦੀ ਨਾਲ ਉਹਨਾਂ ਨੇ ਜਿਹੜੇ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਹੈ, ਜਿਹੜੀ ਪੰਜਾਬ ਦੇ ਵਿੱਚ ਆਪਣੇ ਭਾਈਚਾਰੇ ਦੇ ਲਈ ਕੰਮ ਕਰਦੀ ਪਈ ਹੈ, ਉਹਦੀ ਜ਼ਿੰਮੇਵਾਰੀ ਉਸ ਨੂੰ ਦਿੱਤੀ ਹੋਈ ਹੈ। ਔਰ ਇਹ ਜਿਹੜੇ ਲੋਕ ਲੱਗੇ ਹੋਏ, ਮੈਨੂੰ ਪਤਾ ਹੈ ਵੀ ਇਹ ਕੌਣ ਕੌਣ ਨੇ। ਅਸੀਂ ਸਟੱਡੀ ਕਰਦੇ ਪਏ ਹਾਂ ਇਸ ਵਿਸ਼ੇ ਤੇ ਵੀ, ਕਿਉਂਕਿ ਪਿਛਲੇ ਕੁਝ ਸਮੇਂ ਦੇ ਵਿੱਚ ਅਸੀਂ ਬਿਜ਼ੀ ਸੀ, ਕਿਉਂਕਿ ਅੰਮ੍ਰਿਤਸਰ ਕਰੂਸੇਡ ਵੀ ਸੀਗਾ। ਅੰਮ੍ਰਿਤਸਰ ਇੱਕ ਜਿਹੜੀ ਸਾਡੀ ਬਹੁਤ ਵੱਡੀ ਬੰਦਗੀ ਹੋਈ ਆ, ਉਦੋਂ ਬਾਅਦ ਫਿਰ ਇੱਕ ਬਾਬਾ ਆ ਗਿਆ ਗੁਰਪ੍ਰੀਤ ਸਿੰਘ ਨਾਂ ਦਾ, ਜਿਹੜਾ USA ਤੋਂ, ਉਹਦੇ ਖਿਲਾਫ ਵੀ ਕਈ ਚੀਜ਼ਾਂ ਜਿਹੜੀਆਂ ਸੀਗੀਆਂ, ਉਹਦੇ 'ਚ ਅਸੀਂ ਬਿਜ਼ੀ ਹਾਂ। ਲੇਕਿਨ ਹੁਣ ਇਹ ਵਾ ਕਿ ਹੁਣ ਅਸੀਂ ਥੋੜ੍ਹੇ ਫ੍ਰੀ ਹਾਂ ਔਰ ਜਿਹੜੀ ਸਿੰਧਬਾਦ ਆਈਡੀ ਵਾਲਾ ਬੰਦਾ ਵਾ, ਇਸ ਨੂੰ ਅਸੀਂ ਲੱਭਣਾ ਸ਼ੁਰੂ ਕਰ ਦਿੱਤਾ ਆ, ਜਿਹੜਾ ਸਾਡੇ ਪ੍ਰਧਾਨ ਦੇ ਉੱਤੇ ਜਿਹੜਾ ਉਹ ਬੇਬੁਨਿਆਦ ਦੋਸ਼ ਲਾਉਣ ਡਿਆ ਵਾ। ਇਸ ਵਕਤ ਪੰਜਾਬ ਦੇ ਵਿੱਚ ਕਈ ਇਹੋ ਜਿਹੇ ਲੀਡਰ ਨੇ ਜਿਨ੍ਹਾਂ ਦੀ ਰੋਜ਼ੀ ਰੋਟੀ ਜਿਹੜੀ ਆ ਉਹ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਕਰਕੇ ਬੰਦ ਹੋਈ ਪਈ ਔਰ ਉਹ ਜਿਹੜੇ ਲੀਡਰ ਨੇ, ਉਹ ਸਾਡੀ ਕੌਮ ਦੇ ਨਾਂ ਦੇ ਉੱਤੋਂ ਹੀ ਰੋਟੀਆਂ ਉਹਨਾਂ ਦੀਆਂ ਵਿਚਾਰਿਆਂ ਦੀਆਂ ਪੱਕਦੀਆਂ ਹੁੰਦੀਆਂ ਸੀ। ਲੇਕਿਨ ਇਹ ਵਾ ਕਿ ਜਿਉਂ ਦੀ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਹੋਂਦ 'ਚ ਆਈ ਆ, ਉਹਦੇ ਵਿੱਚ ਬਹੁਤ ਸਾਰਾ ਜਿਹੜਾ ਹੈਗਾ ਵਾ ਕੰਮ ਜਿਹੜਾ ਇਹਨਾਂ ਦਾ ਰੁਕਿਆ, ਜਿਹਦੇ ਕਰਕੇ ਸਾਨੂੰ ਕੁਛ ਬੰਦਿਆਂ ਤੇ ਵੀ ਸ਼ੱਕ ਆ ਜਿਹੜੇ ਇਹ ਚੀਜ਼ ਮਗਰ ਲੱਗੇ ਹੋਏ ਆ ਔਰ ਅਸੀਂ ਸਭ ਤੱਕ ਪਹੁੰਚ ਕਰਾਂਗੇ। ਹੁਣ ਗੱਲ ਇਹ ਵਾ, ਮੈਂ ਥੋੜ੍ਹਾ ਦੱਸਣਾ ਚਾਹੁੰਦਾ ਵਾਂ ਕਿ ਪ੍ਰਧਾਨ ਜਤਿੰਦਰ ਮਸੀਹ ਗੌਰਵ ਜਦੋਂ ਇਹਦੇ ਪ੍ਰਧਾਨ ਬਣ ਰਹੇ ਸੀ, ਜਦੋਂ ਕਰੋਨਾ ਪੈਂਡੇਮਿਕ ਜਿਹੜਾ ਸੀਗਾ ਆਇਆ ਸੀ, ਉਹਦੇ ਵਿੱਚ ਜਦੋਂ ਚਰਚ ਸਟਾਰਟ ਕਰਨਾ ਸੀ ਤੇ ਉਦੋਂ ਅਪੋਸਟਲ ਅੰਕੁਰ ਨਰੂਲਾ ਜੀ ਨੇ ਉਹਨਾਂ ਨੂੰ ਕਾਲ ਕੀਤੀ ਕਿ ਚਰਚ ਨੂੰ ਸਟਾਰਟ ਕਰਾਇਆ ਜਾਵੇ। ਉਦੋਂ ਅਸੀਂ ਸਾਰੇ ਇਕੱਠੇ ਹੋਏ, ਮੈਨੂੰ ਵੀ ਉਹਨਾਂ ਨੇ ਵਿੱਚ ਬੁਲਾਇਆ ਤੇ ਅਸੀਂ ਸਾਰੇ ਇਕੱਠੇ ਹੋਏ। ਉਸ ਵਕਤ ਜਤਿੰਦਰ ਮਸੀਹ ਗੌਰਵ ਦਾ ਬਹੁਤ ਅੱਛਾ ਕਾਰੋਬਾਰ ਅੰਮ੍ਰਿਤਸਰ ਦੇ ਵਿੱਚ ਚੱਲਦਾ ਸੀ ਔਰ ਇਹਦੇ ਆਪਣਾ ਚਿੱਟੇ ਕੱਟੜੇ ਜਿਹੜਾ ਬੜਾ ਵੱਡਾ ਇੱਕ ਰੈਡੀਮੇਡ ਦਾ ਸ਼ੋਰੂਮ ਸੀ, ਰੈਡੀਮੇਡ ਗਾਰਮੈਂਟਸ ਦਾ। ਦੂਜਾ ਨਾਲ ਦੀ ਨਾਲ ਇਹਦਾ ਜਿਹੜਾ ਵਾ ਰੇਲਵੇ ਕਾਰਗੋ ਦਾ ਕੰਮ ਚੱਲਦਾ ਸੀਗਾ। ਚਰਚ ਦੇ ਵਿੱਚ ਜਦੋਂ ਜ਼ਿੰਮੇਵਾਰੀ ਮਿਲੀ ਇਹਨੂੰ ਚਰਚ ਦੇ ਸੇਵਾ ਕਰਨ ਦੀ, ਤਾਂ ਫਿਰ ਇਹਨੇ ਜਿਹੜਾ ਚਰਚ ਤੇ ਜ਼ਿਆਦਾ ਧਿਆਨ ਦੇਣਾ ਸ਼ੁਰੂ ਕਰਤਾ, ਕਿਉਂਕਿ ਚਰਚ ਦੇ ਨਾਲ ਸੰਬੰਧਿਤ ਬਹੁਤ ਸਾਰੀਆਂ ਪ੍ਰੋਬਲਮ ਸੀਗੀਆਂ ਔਰ ਉਹਦੇ 'ਚ ਬਹੁਤ ਦਿੱਕਤਾਂ ਸੀਗੀਆਂ, ਜਿਹਦੇ ਕਰਕੇ ਇਹਨੂੰ ਜ਼ਿਆਦਾ ਟਾਈਮ ਦੇਣਾ ਪੈ ਗਿਆ। ਤੇ ਫਿਰ ਇੱਕ ਦਿਨ ਮੈਨੂੰ ਪ੍ਰਧਾਨ ਜੀ ਨੇ ਕਿਹਾ ਕਿ ਭਾਜੀ, ਮੈਂ ਬੰਦ ਕਰਨ ਲੱਗਾ ਵਾਂ ਆਪਣਾ ਸ਼ੋਰੂਮ। ਮੈਂ ਇਸ ਨੂੰ ਡੱਕਿਆ ਸੀ ਵੀ ਸ਼ੋਰੂਮ ਨਾ ਬੰਦ ਕਰ, ਪਰ ਉਹ ਕਹਿੰਦਾ ਕਿ ਮੇਰੇ ਕੋਲ ਟਾਈਮ ਨਹੀਂ ਦਿੱਤਾ ਜਾ ਰਿਹਾ, ਚਰਚ ਦੇ ਕੰਮ ਹੀ ਇੰਨੇ ਜ਼ਿਆਦਾ ਹੋ ਗਏ ਆ ਕਿ ਮੈਂ ਟਾਈਮ ਨਹੀਂ ਦੇ ਪਾ ਰਿਹਾ ਚਰਚ ਆਪਣੇ ਕੰਮ ਨੂੰ। ਤੋ ਇਸਨੇ ਚਰਚ ਦੀ ਖਾਤਰ ਆਪਣਾ ਜਿਹੜਾ ਉਹ ਕਾਰੋਬਾਰ ਬੰਦ ਕੀਤਾ, ਲੇਕਿਨ ਕਾਰਗੋ ਦਾ ਕੰਮ ਜਿਹੜਾ ਉਹ ਅੱਜ ਵੀ ਚੱਲਦਾ ਆ। ਔਰ ਪ੍ਰਭੂ ਦੀ ਬੜੀ ਵੱਡੀ ਉਸ ਨੂੰ ਬਲੈਸਿੰਗ ਆ, ਕਿਉਂਕਿ ਉਹ ਬੜੇ ਸਿੱਧੇ ਮਨ ਦੇ ਨਾਲ ਕੰਮ ਕਰਦਾ ਆ ਔਰ ਆਪਣੇ ਮਸੀਹ ਲੋਕਾਂ ਦੇ ਲਈ ਉਹਦੇ ਮਨ ਵਿੱਚ, ਆਪਣੇ ਧਰਮ ਦੇ ਲਈ ਉਹਦੇ ਮਨ ਵਿੱਚ ਬੜਾ ਦਰਦ ਆ। ਔਰ ਆਹ ਜਿਹੜੇ ਬੰਦੇ ਉਹਦੇ ਪ੍ਰਤੀ ਉਹਦੀਆਂ ਪੁੱਠੇ ਸਿੱਧੀਆਂ ਗੱਲਾਂ ਕਰਦੇ, ਨਿੱਕੀਆਂ ਨਿੱਕੀਆਂ ਚੀਜ਼ਾਂ, ਸਿੰਦਬਾਦ ਜਿਹੜੀ ਆਈਡੀ ਆ, ਇਹ ਕਰ ਰਹੇ ਆ, ਇਹ ਬੇਬੁਨਿਆਦ ਗੱਲਾਂ ਨੇ। ਕਿਉਂਕਿ ਜਿੰਨਾ ਦਰਦ, ਜਿੰਨਾ ਪਿਆਰ ਉਹ ਆਪਣੇ ਮਨ ਵਿੱਚ ਆਪਣੇ ਪ੍ਰਭੂ ਲਈ ਰੱਖਦਾ, ਜਿੰਨਾ ਉਹ ਤੋਂ ਖੌਫ ਰੱਖਦਾ, ਸ਼ਾਇਦ ਹੀ ਮੈਨੂੰ ਵੀ ਕਈ ਚੀਜ਼ਾਂ ਜਿਹੜੀਆਂ ਨੇ, ਕਿ ਮੈਂ ਬੇਸ਼ੱਕ ਬੌਰਨ ਕ੍ਰਿਸਚਨ ਆ ਔਰ ਮੈਂ ਉਹਦੇ ਕੋਲ ਕਈ ਗੱਲਾਂ ਸਿੱਖੀਆਂ ਨੇ ਕਿ ਪਰਮੇਸ਼ਰ ਦੇ ਵਿੱਚ ਕਿਸ ਤਰ੍ਹਾਂ ਸਾਨੂੰ ਇੱਕ ਮਸੀਹ ਭਰਾ ਨੂੰ, ਇੱਕ ਮਸੀਹ ਬੰਦੇ ਨੂੰ ਚੱਲਣ ਦੀ ਜ਼ਰੂਰਤ ਆ। ਔਰ ਉਹ ਇਹਨਾਂ ਚੀਜ਼ਾਂ ਨੂੰ ਲੈ ਕੇ ਪ੍ਰਭੂ ਦੇ ਕੋਲ ਬੈਠ ਕੇ ਬੜੀਆਂ ਉਹਦੇ ਕੋਲ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਵਾ। ਸੋ ਜਿਹੜੇ ਬੰਦੇ ਉਹਦੇ ਖਿਲਾਫ ਅੱਜ ਲਿਖ ਰਹੇ ਆ, ਉਹ ਮੈਂ ਜਦੋਂ ਲਿਖਦੇ ਆ ਜੋ ਵੀ ਬਿੱਲਾਂ ਦੇ ਵਿੱਚ ਹੇਰਾਫੇਰੀ ਕਰਦਾ ਵਾ, ਇਹੋ ਜਿਹੀਆਂ ਚੀਜ਼ਾਂ, ਮੈਂ ਕਈ ਵਾਰੀ ਆਪ ਮੇਰੇ ਵੀ ਉਹਦੇ ਨਾਲ ਜਾਣ ਦੇ ਲਈ ਬਾਹਰ ਹੁੰਦੇ ਆ, ਮੇਰੇ ਕੋਲ ਆਪਣੇ ਕੋਲੋਂ ਕਈ ਵਾਰੀ ਇਹੋ ਜਿਹੇ ਇੰਨੇ ਪੈਸੇ ਖਰਚ ਹੋ ਜਾਂਦੇ, ਕਿਉਂਕਿ ਬਾਹਰ ਦਾ ਖਰਚਾ ਬਹੁਤ ਆ। ਤੇ ਇਹ ਬੇਬੁਨਿਆਦ ਗੱਲਾਂ ਜਿਹੜੀਆਂ ਨੇ ਉਹ ਕਰਦੇ ਨੇ ਤੇ ਸਾਡੇ ਜਿਹੜੇ ਮਸੀਹ ਸਮਾਜ ਦੇ ਵਿੱਚ ਉਹਦੀ ਛਵੀ ਵਿਗਾੜਨ ਦੀ ਕੋਸ਼ਿਸ਼ ਕਰ ਰਹੇ ਆ। ਸੋ ਮੈਂ ਉਹਨਾਂ ਨੂੰ ਅੱਜ ਇਸ ਲਾਈਵ ਦੇ ਰਾਹੀਂ ਚੇਤਾਵਨੀ ਵੀ ਦੇਣੀ ਚਾਹੁੰਦਾ ਹਾਂ ਕਿ ਬੰਦੇ ਬਣ ਜਾਓ। ਅੱਜ ਤੋਂ ਅਸੀਂ ਤੁਹਾਨੂੰ ਲੱਭਣਾ ਵੀ ਸਟਾਰਟ ਕਰਤਾ, ਜਿਹੜਾ ਸਿੰਦਬਾਦ ਆਈਡੀ ਵਾਲਾ ਬੰਦਾ ਅਸੀਂ ਲੱਭ ਲਾਂਗੇ, ਇਹਦੇ ਨਾਲ ਬੰਦੇ ਕਿਹੜੇ ਕਿਹੜੇ ਅਸੀਂ ਉਹ ਵੀ ਲੱਭ ਲਾਂਗੇ। ਔਰ ਕਾਨੂੰਨੀ ਕਾਰਵਾਈ ਤੇ ਕਰਨੀ ਹੀ ਕਰਨੀ ਆ, ਨਾਲ ਦੀ ਨਾਲ ਜੁੱਤੀ ਵੀ ਫਿਰਨੀ ਆ। ਇਹ ਨਹੀਂ ਆ ਕਿ ਅਸੀਂ ਤੁਹਾਨੂੰ ਇੱਦਾਂ ਹੀ ਛੱਡ ਦੇਣਾ ਵਾ, ਕਿਉਂਕਿ ਅਸੀਂ ਜਿਹੜਾ ਇੱਕ ਇਨਸਾਨ ਮਸੀਹ ਭਾਈਚਾਰੇ ਦੇ ਲਈ ਆਪਣੇ ਪਰਿਵਾਰ ਨੂੰ ਟਾਈਮ ਨਹੀਂ ਦਿੰਦਾ, ਮਸੀਹ ਭਾਈਚਾਰੇ ਦੇ ਲਈ ਆਪਣੇ ਕਾਰੋਬਾਰ ਨੂੰ ਟਾਈਮ ਨਹੀਂ ਦੇ ਰਿਹਾ, ਤੁਹਾਨੂੰ ਤਾਂ ਉਹਦਾ ਸਾਥ ਦੇਣਾ ਚਾਹੀਦਾ। ਸਿਰਫ ਕਿਉਂਕਿ ਅੱਜ ਕੱਲ੍ਹ ਤੁਹਾਡੀਆਂ ਜਿਹੜੀਆਂ ਰੋਟੀਆਂ ਸੀ ਉਹ ਬੰਦ ਹੋ ਗਈਆਂ ਤੇ ਗੌਰਵ ਮਸੀਹ ਦੇ ਉੱਤੇ ਤੁਸੀਂ ਉਲਟੇ ਸੁਲਟੇ ਇਲਜ਼ਾਮ ਜਿਹੜੇ ਲਾਉਣੇ ਸ਼ੁਰੂ ਕਰ ਦਿੱਤੇ। ਜਿਹੜੀਆਂ ਨਿੱਕੀਆਂ ਨਿੱਕੀਆਂ ਟਿੱਚਰਾਂ ਨੇ ਨਾ, ਇਹਨਾਂ ਨੂੰ ਅਸੀਂ ਫੜ ਲਵਾਂਗੇ। ਇਹ ਨਾ ਸਮਝਣ ਕਿ ਅਸੀਂ ਤੁਹਾਨੂੰ ਕੋਈ ਜਵਾਬ ਨਹੀਂ ਦੇਣ ਡਏ ਤੇ ਅਸੀਂ ਮਤਲਬ ਝੂਠੇ ਹਾਂ ਜਾਂ ਅਸੀਂ ਤੁਹਾਡੇ ਤੋਂ ਡਰੇ ਪਏ ਹਾਂ। ਸਿਰਫ ਸਾਡਾ ਟਾਈਮ ਹੀ ਨਹੀਂ ਲੱਗ ਰਿਹਾ। ਪਰ ਅੱਜ ਤੋਂ ਬਾਅਦ, ਮੇਰੇ ਲਾਈਵ ਤੋਂ ਬਾਅਦ ਤੁਹਾਡੀ ਜਿਹੜੀ ਸਟੱਡੀ ਆ, ਉਹ ਅਸੀਂ ਸ਼ੁਰੂ ਕਰ ਦਿੱਤੀ ਆ। ਔਰ ਤੁਸੀਂ ਸਮਝੋ ਕਿ ਕਿਸ ਦਿਨ ਤੁਹਾਡੇ ਤੱਕ ਅਸੀਂ ਪਹੁੰਚ ਜਾਵਾਂਗੇ। ਬਸ ਸਾਨੂੰ ਥੋੜ੍ਹਾ 2-4 ਦਿਨ ਹੀ ਚਾਹੀਦੇ ਆ। ਜਿਹੜਾ ਸਿੰਦਬਾਦ ਆਈਡੀ ਵਾਲਾ ਨਾ, ਮੈਂ ਉਹਨੂੰ ਗੱਲ ਕਰਦਾ ਪਿਆ, ਜਿਹੜਾ ਸਾਡੇ ਪ੍ਰਧਾਨ ਨੂੰ, ਜਿਹਦੀ ਕਿਰਦਾਰ ਕੁਸ਼ੀ ਕਰਨ ਤੇ ਲੱਗਾ ਹੋਇਆ ਵਾ, ਬੇਬੁਨਿਆਦ ਗੱਲਾਂ, ਕਦੀ ਕੁਛ ਬਕਵਾਸਬਾਜ਼ੀ ਲਿਖਦਾ, ਕਦੀ ਕੁਛ ਬਕਵਾਸਬਾਜ਼ੀ ਲਿਖਦਾ। ਔਰ ਇਹ ਜਿਹੜੀਆਂ ਗੱਲਾਂ ਕਰਦਾ, ਤੁਹਾਨੂੰ ਤੇ ਪਤਾ ਹੀ ਨਹੀਂ ਆ ਕਿ ਗੌਰਵ ਮਸੀਹ ਨੇ ਸਾਡੇ ਸਮਾਜ ਦੇ, ਅਸੀਂ ਕਈ ਉਹ ਚੀਜ਼ਾਂ ਜਿਹੜੀਆਂ ਗਲੋਬਲ ਜਿਹੜੀ ਆ, ਉਹ ਪਾਉਂਦੇ ਹੀ ਨਹੀਂ ਆ। ਜੇ ਕਈ ਨਿੱਜੀ ਲੋਕਾਂ ਦੇ ਕੰਮ ਇੰਨੇ ਕੁ ਅਸੀਂ ਕਰ ਚੁੱਕੇ ਹਾਂ, ਆਪ ਜਾ ਜਾ ਕੇ ਗੌਰਵ ਜਾਂਦਾ ਵਾ, ਮੈਂ ਜਾਂਦਾ, ਸਾਡੀ ਪੂਰੀ ਟੀਮ ਜਿਹੜੀ ਆ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਅਸੀਂ ਇੱਕ ਚੇਨ 'ਚ ਆ ਕੇ ਤੇ ਅਸੀਂ ਕੰਮ ਕਰਦੇ ਪਏ ਹਾਂ।
ਅਸੀਂ ਹਰ ਜ਼ਿਲ੍ਹੇ ਦੇ ਵਿੱਚ, ਹਰ ਬਲਾਕ ਦੇ ਵਿੱਚ ਜਾ ਚੁੱਕੇ ਹਾਂ ਔਰ ਆਪਣੇ ਲੋਕਾਂ ਦਾ ਜਿਹੜਾ ਅਸੀਂ ਸਾਥ ਦੇ ਚੁੱਕੇ ਹਾਂ। ਆਪਣੇ ਲੋਕਾਂ ਨੂੰ ਅਸੀਂ ਉੱਥੇ ਇਨਸਾਫ ਦਵਾਇਆ ਵਾ। ਅਸੀਂ ਚੰਡੀਗੜ੍ਹ ਤੱਕ ਜਾਂਦੇ ਹਾਂ। ਚੰਡੀਗੜ੍ਹ ਦੇ ਵਿੱਚ ਵੀ ਕਈ ਮਸਲੇ ਸਾਡੀ ਬਰਾਦਰੀ ਨਾਲ ਇਹੋ ਜਿਹੇ ਆਏ ਜਿਹੜੇ ਕਿ ਉਹਨਾਂ ਦੇ ਵੱਸੋਂ ਬਾਹਰ ਸੀਗੇ ਤੇ ਜਿੱਥੇ ਜਾ ਕੇ ਅਸੀਂ ਕੰਮ ਕੀਤਾ ਔਰ ਆਪਣੇ ਲੋਕਾਂ ਨੂੰ ਇਨਸਾਫ ਦਵਾਇਆ। ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨਿੱਜੀ ਕਈ ਚੀਜ਼ਾਂ ਸੀਗੀਆਂ, ਉਹ ਅਸੀਂ ਪੇਜਾਂ ਤੇ ਨਹੀਂ ਪਾਉਂਦੇ, ਕਿਉਂਕਿ ਨਿੱਜੀ ਮਸਲੇ ਜਿਹੜੇ ਆ ਉਹ ਹੋਰ ਹੁੰਦੇ ਆ। ਕਈਆਂ ਦੇ ਮੈਟਰੀਮੋਨੀ ਕੇਸ ਸੀਗੇ, ਕਈਆਂ ਦੇ ਜ਼ਮੀਨਾਂ ਦੇ ਉੱਤੇ ਝਗੜੇ ਸੀ, ਕਈਆਂ ਦੇ ਚਰਚ ਨਾਲ ਝਗੜੇ ਸੀਗੇ, ਉਹ ਸਾਰੇ ਅਸੀਂ ਨਿਪਟਾਏ ਨੇ। ਅਸੀਂ ਪਿਛਲੇ ਲਗਭਗ ਸਵਾ ਸਾਲ ਤੋਂ ਗਲੋਬਲ ਦੇ ਕੰਮ ਦੇ ਵਿੱਚ ਇੰਨੀ ਤੇਜ਼ੀ ਨਾਲ ਕੰਮ ਕੀਤਾ ਆ ਤੇ ਜਿਹੜੇ ਪੰਜਾਬ ਦੇ ਲੋਕ ਇਸ ਵਕਤ ਸਾਨੂੰ ਇੰਨਾ ਜ਼ਿਆਦਾ ਕਾਲਸ ਆਉਂਦੀਆਂ ਨੇ ਕਿ ਪੰਜਾਬ ਦੇ ਲੋਕਾਂ ਦੇ ਲਈ ਇੱਕ ਜਿਹੜੀ ਆ ਗਲੋਬਲ ਜਿਹੜੀ ਆ ਉਹ ਇੱਕ ਢਾਲ ਬਣ ਗਈ। ਔਰ ਜਿਸ ਤੋਂ ਵੇਖ ਕੇ ਜਿਹੜੇ ਕੁਛ ਸ਼ਰਾਰਤੀ ਬੰਦੇ ਆ ਪੰਜਾਬ ਦੇ ਵਿੱਚ, ਉਹਨਾਂ ਦੀ ਜਿਹੜੀ ਹੈਗੀ ਆ ਢਿੱਡ ਪੀੜ ਹੋਣ ਡਈ ਆ। ਔਰ ਉਹ ਲੋਕ ਜਿਹੜੇ ਨੇ ਉਹ ਇਸ ਵਕਤ ਉਹਨਾਂ ਨੂੰ ਕੋਈ ਰਾਹ ਨਹੀਂ ਲੱਭ ਰਿਹਾ, ਕਿਉਂਕਿ ਗੌਰਵ ਲੀਡ ਕਰ ਰਿਹਾ ਕਾਫੀ ਚੀਜ਼ਾਂ ਨੂੰ। ਔਰ ਗੌਰਵ ਦੇ ਲੀਡ ਕਰਨ ਦੇ ਨਾਲ ਕਾਫੀ ਜਿਹੜੇ ਲੀਡਰ ਸੀਗੇ ਉਹਨਾਂ ਨੂੰ ਤਕਲੀਫ ਹੋਈਆਂ ਨੇ। ਸੋ ਮੈਂ ਮਹਿਸੂਸ ਕਰਦਾ ਹਾਂ ਕਿ ਸਾਨੂੰ ਗੌਰਵ ਦਾ ਸਾਥ ਦੇਣਾ ਚਾਹੀਦਾ ਆ। ਅਸੀਂ ਵੇਖੋ, ਉਹ ਕੋਈ ਗਲਤ ਕੰਮ ਨਹੀਂ ਕਰਦਾ, ਨਾ ਉਹਨੇ ਕਦੇ ਕਰਨਾ ਆ, ਕਿਉਂਕਿ ਉਹਦੇ ਮਨ ਦੇ ਵਿੱਚ ਗਲਤ ਕੰਮਾਂ ਬਾਰੇ ਕੋਈ ਵਿਚਾਰ ਹੀ ਹੈ ਨਹੀਂ ਆ। ਬਹੁਤ ਜ਼ਿਆਦਾ ਉਹਦੇ ਨਾਲ ਮੈਂ ਰਹਿੰਦਾ ਵਾਂ, ਬਹੁਤ ਜ਼ਿਆਦਾ ਹੀ ਉਸ ਨੂੰ ਮੈਂ ਜਾਣਦਾ ਹਾਂ, ਉਹਦੇ ਪਰਿਵਾਰ ਨੂੰ ਜਾਣਦਾ ਹਾਂ, ਉਹਦੇ ਮੰਮੀ ਨੂੰ ਜਾਣਦਾ ਮੈਂ ਅੱਛੀ ਤਰ੍ਹਾਂ, ਉਹਦੇ ਬ੍ਰਦਰ ਭਰਾਵਾਂ ਨੂੰ ਜਾਣਦਾ ਹਾਂ। ਔਰ ਆਪਣੇ ਸਮਾਜ ਦੇ ਲਈ ਉਹ ਇੱਕ ਅੱਛਾ ਲੀਡਰ ਹੋ ਕੇ ਦਿਖਾਏਗਾ। ਆਪਣੇ ਸਮਾਜ ਨੂੰ ਮੈਂ ਬੇਨਤੀ ਕਰਦਾ, ਮਸੀਹ ਭਾਈਚਾਰੇ ਨੂੰ ਬੇਨਤੀ ਕਰਦਾ ਕਿ ਇਹੋ ਜਿਹੀਆਂ ਜਿਹੜੀਆਂ ਭੇਡਾਂ ਨੇ, ਜਿਹੜੀਆਂ ਸਾਡੇ ਖਿਲਾਫ ਲਿਖਦੀਆਂ, ਇਹਨਾਂ ਨੂੰ ਸਭ ਨੂੰ ਮਿਲ ਕੇ ਇਹਨਾਂ ਨੂੰ ਜਵਾਬ ਦੇਣਾ ਚਾਹੀਦਾ ਵਾ, ਤਾਂ ਕਿ ਇਹ ਲੋਕ ਜਿਹੜੇ ਨੇ, ਇਹ ਸਾਡੇ ਜਿਹੜੇ ਕੋਈ ਲੀਡਰ ਵਧੀਆ ਨਿਕਲਦੇ ਆ, ਉਹਨਾਂ ਦਾ ਕਿਰਦਾਰ ਕੁਸ਼ੀ ਨਾ ਕਰਨ। ਪਿਛਲੇ ਸਮੇਂ ਦੇ ਵਿੱਚ ਜਿਹੜੇ ਸਾਡੇ ਕੌਮ ਦੇ ਵਧੀਆ ਲੀਡਰ ਜਿਹੜੇ ਸੀਗੇ, ਉਹਨਾਂ ਨੇ ਬੜੀ ਜ਼ਿਆਦਾ ਲੜਾਈ ਲੜੀ ਆ। ਗੁਰਦਾਸਪੁਰ ਜ਼ਿਲ੍ਹੇ ਨਾਲ ਸੰਬੰਧਿਤ ਨੇ, ਜਲੰਧਰ ਜ਼ਿਲ੍ਹੇ ਨਾਲ ਸੰਬੰਧਿਤ ਨੇ, ਲੁਧਿਆਣੇ ਜ਼ਿਲ੍ਹੇ ਨਾਲ ਸੰਬੰਧਿਤ ਲੀਡਰ ਨੇ, ਸਾਰੇ ਪੰਜਾਬ ਦੇ ਵੱਖ-ਵੱਖ ਅੱਛਿਆਂ ਜ਼ਿਲ੍ਹਿਆਂ ਦੇ ਵਿੱਚ ਅੱਛੇ ਲੀਡਰ ਕੰਮ ਕਰਨ ਵਾਲੇ ਜਿਹੜੇ ਹੈਗੇ ਨੇ, ਉਹਨਾਂ ਨੂੰ ਇਹਨਾਂ ਲੋਕਾਂ ਨੇ ਭੰਡ ਕੇ ਸਿਰਫ ਆਪਣੇ ਆਪ ਨੂੰ ਉੱਤੇ ਚੁੱਕਣ ਦੇ ਲਈ ਉਹਨਾਂ ਲੀਡਰਾਂ ਦੇ ਉੱਤੇ ਬੜੇ ਤਰ੍ਹਾਂ ਦੇ ਤੋਹਮਤਾਂ ਲਾਈਆਂ, ਜਿਹਦੇ ਕਰਕੇ ਅੱਜ ਉਹ ਲੀਡਰ ਜਿਹੜੇ ਆ ਕੰਮ ਕਰਨ ਲਈ ਤਿਆਰ ਨਹੀਂ ਆ ਕਿ ਜਿਨ੍ਹਾਂ ਲੋਕਾਂ ਦੇ ਲਈ ਅਸੀਂ ਲੜਾਈ ਲੜਦੇ ਹਾਂ, ਉਹ ਲੋਕ ਤਾਂ ਸਾਡਾ ਸਾਥ ਨਹੀਂ ਦਿੰਦੇ। ਉਹ ਆਪੋ ਆਪਣੇ ਘਰਾਂ ਦੇ ਵਿੱਚ ਅੱਜ ਆਰਾਮ ਨਾਲ ਬੈਠੇ, ਆਪੋ ਆਪਣੇ ਕਾਰੋਬਾਰ 'ਚ ਲੱਗੇ ਹੋਏ ਆ। ਲੇਕਿਨ ਸਾਨੂੰ ਇਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਦੇਣਾ ਚਾਹੀਦਾ। ਮੈਂ ਮਹਿਸੂਸ ਕਰਦਾ ਹਾਂ ਕਿ ਅਸੀਂ ਇਕੱਠੇ ਹੋ ਕੇ ਔਰ ਇੱਕ ਹੋ ਕੇ ਲੜਾਈ ਲੜੀਏ, ਕਿਉਂਕਿ ਸਾਡੀ ਲੜਾਈ ਜਿਹੜੀ ਆ ਉਹ ਬੜੀ ਵੱਡੀ ਆ ਪੰਜਾਬ ਦੇ ਵਿੱਚ। ਇਹ ਛੋਟੀਆਂ-ਛੋਟੀਆਂ ਗੱਲਾਂ ਜਿਹੜੀਆਂ ਲੋਕ ਕਰਦੇ ਆ, ਇਹਨਾਂ ਤੋਂ ਸਾਨੂੰ ਸੁਚੇਤ ਰਹਿਣ ਦੀ ਜ਼ਰੂਰਤ ਆ। ਅਸੀਂ ਇੰਨੀ ਵੱਡੀ ਲੜਾਈ ਲੜਦੇ ਪਏ ਹਾਂ ਪੰਜਾਬ ਦੇ ਵਿੱਚ ਕਿ ਸਾਡੀ ਹੋਂਦ ਜਿਹੜੀ ਆ ਪੰਜਾਬ 'ਚ ਉਹ ਹੀ ਹੈ ਨਹੀਂ ਆ। ਉਸ ਹੋਂਦ ਨੂੰ ਸੈੱਟ ਕਰਨ ਦੇ ਵਾਸਤੇ, ਉਸ ਹੋਂਦ ਨੂੰ ਉੱਚਾ ਕਰਨ ਦੇ ਲਈ ਅਸੀਂ ਕੰਮ ਕਰਦੇ ਪਏ ਹਾਂ। ਅਸੀਂ ਆਪਣੇ ਲੋਕਾਂ ਦਾ ਜਿਹੜਾ ਰੁਤਬਾ ਆ ਪੰਜਾਬ ਦੇ ਵਿੱਚ, ਉਸ ਨੂੰ ਇੱਕ ਦਿਸ਼ਾ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਆਪਣੇ ਸਮਾਜ ਨੂੰ ਇੱਕ ਦਿਸ਼ਾ ਦੇਣ ਦੀ ਕੋਸ਼ਿਸ਼ ਕਰਦੇ ਪਏ ਹਾਂ।
ਮੈਂ ਬੜੇ ਵੱਖ-ਵੱਖ ਸੰਗਠਨਾਂ 'ਚ ਕੰਮ ਕੀਤਾ ਆ। ਮੈਂ ਆਪਣਾ ਵੀ ਇੱਕ ਸੰਗਠਨ ਚਲਾਉਂਦਾ, ਸਟਿਲ ਚਲਾਉਂਦਾ ਆ, ਲੇਕਿਨ ਜਿੰਨਾ ਕੰਮ ਕਰਨ ਦਾ ਮੈਨੂੰ ਮਜ਼ਾ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਵਿੱਚ ਆਇਆ ਵਾ, ਉਹ ਸ਼ਾਇਦ ਹੀ ਮੈਂ ਕਿਸੇ ਹੋਰ ਸੰਗਠਨ 'ਚ, ਕਿਉਂਕਿ ਇਹਦੇ 'ਚ ਅਸੀਂ ਜ਼ੀਰੋ ਟੋਲਰੈਂਸ ਤੇ ਕੰਮ ਕਰਦੇ ਹਾਂ। ਆਪਣੇ ਬੰਦੇ ਜਿਹੜੇ ਸਾਡੇ ਹੈਗੇ ਆ, ਮਸੀਹ ਭਰਾ ਜਿਹੜੇ ਸਾਡੇ ਆ, ਮਸੀਹ ਸਾਡਾ ਧਰਮ ਆ, ਸਾਡਾ ਮਸੀਹ ਲੋਕ ਜਿਹੜੇ ਆ, ਉਹਨਾਂ ਦੇ ਨਾਲ ਜਿਹੜੀਆਂ ਹੁੰਦੀਆਂ ਵਧੀਕੀਆਂ ਵਾ, ਉਹਦੇ 'ਚ ਅਸੀਂ ਜ਼ੀਰੋ ਟੋਲਰੈਂਸ ਤੇ ਕੰਮ ਕਰਦੇ ਹਾਂ। ਸਾਨੂੰ ਉਹਦੇ 'ਚ ਕੋਈ ਇਹੋ ਜਿਹਾ ਫੈਸਲਾ ਲੈਣ ਦੀ ਜ਼ਰੂਰਤ ਨਹੀਂ ਆ ਕਿ ਸਾਡਾ ਬੰਦਾ ਜਿਹੜਾ ਉਹ ਇੱਥੇ ਗਲਤ ਸੀ, ਇੱਥੇ ਠੀਕ ਸੀਗਾ। ਜਿੱਥੇ ਸਾਡਾ ਬੰਦਾ ਸਹੀ, ਅਸੀਂ ਉਹਦੇ ਲਈ ਆਪਣੀ ਜਾਨ ਤੱਕ ਵਾਰਨ ਦੇ ਲਈ ਤਿਆਰ ਹਾਂ। ਉਹਦੇ ਨਾਲ ਅਸੀਂ ਤਗੜੇ ਹੋ ਕੇ ਖੜ੍ਹੇ ਹੋਣ ਦੇ ਲਈ ਤੇ ਸਾਨੂੰ ਕੋਈ ਕਿਸੇ ਕੋਲ ਪੁੱਛਣ ਦੀ ਜ਼ਰੂਰਤ ਨਹੀਂ ਆ। ਅਸੀਂ ਆਪਣੇ ਸਾਰੇ ਸੋਰਸ ਵਰਤਦੇ ਹਾਂ। ਸਾਨੂੰ ਇਹ ਨਹੀਂ ਆ ਕਿ ਕੋਈ ਸਰਕਾਰਾਂ ਜਾਂ ਪਾਰਟੀਆਂ ਦਾ ਸਾਨੂੰ ਬੜਾ ਸਹਿਯੋਗ ਆ। ਠੀਕ ਹੈ, ਇਲੈਕਸ਼ਨ ਦੇ ਦੌਰਾਨ ਸਾਡੇ ਕੋਲ ਸਾਰੀਆਂ ਪਾਰਟੀਆਂ ਨੇ ਪਹੁੰਚ ਕੀਤੀ। ਅਸੀਂ ਵੱਖ-ਵੱਖ ਪਾਰਟੀਆਂ 'ਚ ਕੰਮ ਕਰਨ ਵਾਲੇ ਗਲੋਬਲ ਦੇ ਵਿੱਚ ਬੰਦੇ ਹਾਂ ਔਰ ਸਾਰੀਆਂ ਪਾਰਟੀਆਂ ਨੇ ਪਹੁੰਚ ਕਰਨੀ ਹੁੰਦੀ ਆ। ਲੇਕਿਨ ਅੱਜ ਤੱਕ ਜਿੰਨਾ ਵੀ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਨੇ ਕੰਮ ਕੀਤਾ ਜਾਂ ਗੌਰਵ ਨੇ ਕੰਮ ਕੀਤਾ, ਉਹਦੇ ਵਿੱਚ ਅਸੀਂ ਕਿਸੇ ਪਾਰਟੀ ਦੇ ਲੀਡਰ, ਮੰਤਰੀ ਕੋਲ, ਕਿਸੇ ਅਫਸਰ ਨੂੰ ਫੋਨ ਨਹੀਂ ਕਰਾਇਆ। ਗੌਰਵ ਨੇ ਆਪਣੇ ਸੋਰਸ ਯੂਜ਼ ਕੀਤੇ, ਮੈਂ ਆਪਣੇ ਸੋਰਸ ਯੂਜ਼ ਕੀਤੇ ਔਰ ਅਸੀਂ ਹਰ ਜਗ੍ਹਾ ਜਿੱਤ ਦੇ ਝੰਡੇ ਗੱਡੇ। ਅੱਜ ਤੱਕ ਚਰਚ ਨਾਲ ਸੰਬੰਧਿਤ ਕਿਸੇ ਮਸਲੇ ਦੇ ਵਿੱਚ ਜਾਂ ਆਪਣੇ ਭਾਈਚਾਰੇ ਨਾਲ ਸੰਬੰਧਿਤ ਕਿਸੇ ਮਸਲੇ ਦੇ ਵਿੱਚ ਕਿਤੇ ਵੀ 1 ਰੁਪਏ ਦਾ ਲੈਣ ਦੇਣ ਨਹੀਂ ਹੋਇਆ, ਆਦਾਨ ਪ੍ਰਦਾਨ ਨਹੀਂ ਹੋਇਆ। ਹਰ ਮਸਲਾ ਜਿਹੜਾ ਉਹ ਸਾਡੀ ਹਿੱਕ ਦੀ ਜਾਨ ਨੇ, ਜਿਹੜੀ ਸਾਡੀ ਹਿੱਕ 'ਚ ਜੁਰਅਤ ਸੀ, ਅਸੀਂ ਉਹ ਮਸਲੇ ਆਪ ਨਜਿੱਠੇ ਔਰ ਆਪ ਨਜਿੱਠ ਕੇ ਉਹਨਾਂ ਮਸਲਿਆਂ ਦੇ ਅਸੀਂ ਜਿੱਤ ਪ੍ਰਾਪਤ ਕੀਤੀ ਔਰ ਉਹ ਮਸਲੇ ਅਸੀਂ ਜਿੱਤੇ। ਔਰ ਬੇਬੁਨਿਆਦ ਗੱਲਾਂ ਕਰਨ ਵਾਲਾ ਸਿੰਧਬਾਦ ਆਈਡੀ ਵਾਲਾ ਜਿਹੜਾ ਕਹਿੰਦਾ ਕਿ ਉੱਥੇ ਇੱਥੇ ਪੈਸੇ ਦਿੱਤੇ, ਇੱਥੇ ਪੈਸੇ ਦਿੱਤੇ ਗਏ। ਅੰਮ੍ਰਿਤਸਰ ਜਿਹੜਾ ਹੁਣ ਵੱਡੀ ਬੰਦਗੀ ਹੋਈ ਆ, ਉਹਦੇ ਵਿੱਚ ਉਹਨੇ ਕਿਹਾ ਕਿ ਇੱਥੇ ਕਹਿੰਦਾ, ਲਿਖਦਾ ਵੀ ਇੱਥੇ ਉਹਨਾਂ ਨੇ ਆਪ ਹੀ ਬੰਦੇ ਖੜ੍ਹੇ ਕਰ ਦਿੱਤੇ। ਇਹੋ ਜਿਹੀਆਂ ਗੱਲਾਂ ਜਿਹੜੀਆਂ ਨੇ, ਕੋਈ ਵੀ ਬੰਦਾ ਸੋਚ ਨਹੀਂ ਸਕਦਾ ਜਿਹੜੇ ਬੰਦਾ ਗੱਲਾਂ ਕਰਦਾ। ਸੋ ਮੈਂ ਦੱਸਣਾ ਚਾਹੁੰਦਾ ਕਿ ਜਤਿੰਦਰ ਗੌਰਵ ਸਾਡੀ ਕੌਮ ਦਾ ਇੱਕ ਨਾਯਾਬ ਹੀਰਾ ਵਾ ਔਰ ਸਾਡੇ ਲਈ ਉਹ ਆਪਣਾ ਬੜਾ ਟਾਈਮ ਦੇ ਰਿਹਾ ਵਾ ਔਰ ਜਿਹੜੇ ਜਿਹੜੇ ਬੰਦੇ ਉਹਦੇ ਖਿਲਾਫ, ਉਹਨਾਂ ਨੂੰ ਅਸੀਂ ਲੱਭ ਰਹੇ ਹਾਂ। ਸਾਨੂੰ ਕੁਛ ਪਤਾ ਲੱਗਾ ਕਿ ਫੋਰਨ ਤੇ ਕੁਛ ਬਾਹਰ ਦੇ ਲੋਕ ਵੀ ਨੇ ਜਿਹੜੇ ਕੋਈ ਡੌਂਕੀਆਂ ਲਾਉਂਦੇ ਆ, ਡੌਂਕੀਆਂ ਲਾ ਕੇ ਤੇ ਲੋਕਾਂ ਦੇ ਬੱਚੇ ਜਿਹੜੇ ਆ ਉਹ ਫਸਾਏ ਹੋਏ ਆ, ਉਹਨਾਂ ਦੀਆਂ ਸ਼ਿਕਾਇਤਾਂ ਸਾਡੇ ਤੱਕ ਪਹੁੰਚੀਆਂ। ਸੋ ਸਾਡੀ ਸੂਈ ਉੱਧਰਲੇ ਬੰਨੇ ਵੀ ਹੈਗੀ ਆ ਔਰ ਅਸੀਂ ਉਸ ਬੰਦੇ ਦੀ ਵੀ ਸਟੱਡੀ ਕਰਦੇ ਪਏ ਹਾਂ ਔਰ ਸਾਨੂੰ ਪਤਾ ਲੱਗ ਗਿਆ ਕਿ ਕਿਹੜਾ ਕਿਹੜਾ ਬੰਦਾ ਇਹਦੇ 'ਚ ਕੰਮ ਕਰਦਾ ਵਾ। ਤਾਂ ਫਿਰ ਬਈ ਸਾਡੇ ਕੋਲ, ਅਸੀਂ ਤੁਹਾਨੂੰ ਚੇਤਾਵਨੀ ਦੇਣ ਡਏ ਹਾਂ ਤੇ ਸਾਡੇ ਕੋਲ ਫਿਰ ਬੁਰਾ ਭਲਾ ਦੀ ਕੋਈ ਆਸ ਨਾ ਰੱਖਿਓ, ਕਿਉਂਕਿ ਅਸੀਂ ਆਪਣੇ ਪ੍ਰਧਾਨ ਦੇ ਖਿਲਾਫ, ਕੋਈ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦਾ ਮੈਂ ਕੋਆਰਡੀਨੇਟਰ ਹੋਣ ਦੇ ਨਾਤੇ ਔਰ ਆਪਣੀ ਮਸੀਹ ਕੌਮ ਦਾ ਇੱਕ ਆਗੂ ਹੋਣ ਦੇ ਨਾਤੇ ਇਹ ਮੈਂ ਗੱਲ ਕਰ ਰਿਹਾ ਕਿ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਕਿ ਸਾਡੇ ਪ੍ਰਧਾਨ ਜਤਿੰਦਰ ਮਸੀਹ ਗੌਰਵ ਦੇ ਖਿਲਾਫ ਕੋਈ ਬੰਦਾ ਕਿਰਦਾਰ ਕੁਸ਼ੀ ਕਰੇ ਔਰ ਉਹਦੇ ਕਰੈਕਟਰ ਦੇ ਉੱਤੇ ਜਾਂ ਉਹਦੀ ਇਮਾਨਦਾਰੀ ਦੇ ਉੱਤੇ ਕੋਈ ਬੰਦਾ ਪੁਆਇੰਟ ਆਊਟ ਕਰਦਾ ਤਾਂ ਉਸ ਨੂੰ ਜਵਾਬ ਦੇਣਾ ਬਣਦਾ ਸੀ। ਇਸ ਲਈ ਮੈਂ ਅੱਜ ਲਾਈਵ ਹੋ ਕੇ ਇਹ ਗੱਲਾਂ ਕਰ ਰਿਹਾ ਕਿ ਅਸੀਂ ਜਿਹੜੇ ਹੈਗੇ ਆ ਇਸ ਬੰਦੇ ਦੇ ਮਗਰ ਅੱਜ ਤੋਂ ਪੈ ਗਏ ਹਾਂ ਔਰ ਇਹ ਬੰਦਾ ਜਿੱਥੇ ਮਰਜ਼ੀ ਭੱਜ ਲੇ, ਡਿਲੀਟ ਕਰ ਦੇ ਆਈਡੀ, ਜੋ ਮਰਜ਼ੀ ਕਰ ਲੇ, ਤੇਰੇ ਤੱਕ ਅਸੀਂ ਜ਼ਰੂਰ ਪਹੁੰਚਣਾ ਮਿੱਤਰਾ ਔਰ ਤੈਨੂੰ ਅਸੀਂ ਜ਼ਰੂਰ ਇੱਕ ਵਾਰੀ ਸਾਹਮਣੇ ਜ਼ਰੂਰ ਸਮਾਜ ਦੇ ਲੈ ਕੇ ਆਵਾਂਗੇ ਔਰ ਲੋਕਾਂ ਨੂੰ ਦੱਸਾਂਗੇ ਕਿ ਆਹ ਉਹ ਬੰਦਾ ਆ ਜਿਹੜਾ ਬੰਦਾ ਸਾਡੇ ਪ੍ਰਧਾਨ ਦੇ ਖਿਲਾਫ ਗੱਲ, ਔਰ ਇਹਨੂੰ ਕੌਣ ਕੌਣ ਕਹਿ ਰਿਹਾ ਉਹ ਵੀ ਦੱਸੇਗਾ। ਇੱਥੋਂ ਤੱਕ ਅਸੀਂ ਜ਼ਰੂਰ ਪਹੁੰਚਾਂਗੇ। ਸੋ ਮੇਰੇ ਅੱਜ ਦੇ ਇਸ ਲਾਈਵ ਨੂੰ ਮੈਂ ਜਿੰਨੇ ਵੀ ਸਾਡੇ ਭੈਣ ਭਰਾ ਦੇਖਦੇ ਪਏ ਆ, ਕਾਫੀ ਜਣੇ ਇਸ ਵਕਤ ਰਾਜ ਸਿੱਧੂ ਸਾਡਾ ਜਿਹੜਾ ਲੁਧਿਆਣੇ ਤੋਂ ਪ੍ਰਧਾਨ ਸਾਹਿਬ, ਉਹ ਵੀ ਦੇਖ ਰਿਹਾ ਵਾ। ਮੈਂ ਉਹਨੂੰ ਵੀ ਕਹਾਂਗਾ ਕਿ ਤੁਸੀਂ ਸਾਰੇ ਜਣੇ, ਸਾਡੇ ਭੈਣ ਜੀ ਪ੍ਰੀਤੀ ਜੈਮਲ ਜੀ, ਇਹ ਸਾਰੇ ਜਣੇ ਦੇਖਦੇ ਪਏ ਨੇ, ਇਹਨੂੰ ਸ਼ੇਅਰ ਜ਼ਰੂਰ ਕਰੋ। ਔਰ ਕਾਫੀ ਜਿਹੜੇ ਇਸ ਵਕਤ ਅਰੁਣ ਮਲਿਕ ਜੀ, ਕਿਰਪਾ ਕਰਕੇ ਸਾਰੇ ਜਣੇ ਇਹਨੂੰ ਸ਼ੇਅਰ ਕਰਨਾ, ਕਿਉਂਕਿ ਅੱਜ ਇੱਕ ਉਸ ਸ਼ਖਸ ਦੇ ਉੱਤੇ ਬੰਦੇ ਇਲਜ਼ਾਮ ਲਾ ਰਹੇ ਆ ਜਿਹੜਾ ਸਾਰਾ ਕੁਝ ਛੱਡ ਕੇ ਆਪਣੇ ਧਰਮ ਦੇ ਲਈ, ਸਾਡੇ ਲਈ ਕੰਮ ਕਰ ਰਿਹਾ, ਗਰੀਬਾਂ ਲੋਕਾਂ ਦੇ ਲਈ ਕੰਮ ਕਰ ਰਿਹਾ। ਅੱਜ ਜਤਿੰਦਰ ਮਸੀਹ ਗੌਰਵ ਅੰਕੁਰ ਨਰੂਲਾ ਮਿਨਿਸਟਰੀ ਦੇ ਵਿੱਚ ਕਿਸੇ ਅਹੁਦੇ ਦੇ ਉੱਤੇ ਆ ਤੇ ਮੈਂ ਮਹਿਸੂਸ ਕਰਦਾ ਕਿ ਬਹੁਤ ਜ਼ਿਆਦਾ ਜਿਹੜੀ ਮਦਦ ਆ ਉਹ ਲੋਕਾਂ ਦੀ ਉਹ ਕਰਵਾ ਰਿਹਾ ਉੱਥੋਂ, ਔਰ ਕਿੰਨੇ ਲੋਕਾਂ ਦੀ ਜਿਹੜੀ ਮਦਦ ਆ ਉੱਥੋਂ ਆ ਰਹੀ ਆ, ਸਾਨੂੰ ਪਤਾ ਆ। ਕਿੰਨੀਆਂ ਗਰੀਬਾਂ ਲੜਕੀਆਂ ਦੀ ਸ਼ਾਦੀਆਂ ਜਿਹੜੀਆਂ ਦੀ ਹੈਲਪ ਉਹ ਕਰਵਾ ਰਿਹਾ ਉੱਥੇ, ਕਿੰਨੇ ਵਿਧਵਾ ਔਰਤਾਂ ਦੇ ਜਿਹੜੀਆਂ ਰਾਸ਼ਨ ਆ ਉੱਥੋਂ ਲੱਗਾ ਆ, ਉਹਨਾਂ ਦੀ ਉਹ ਹੈਲਪ ਕਰਵਾ ਰਿਹਾ ਵਾ। ਔਰ ਬੜੀ ਵੱਡੀ ਇੱਕ ਟੀਮ ਜਿਹੜੀ ਆ ਉਹਦੇ ਨਾਲ ਕੰਮ ਕਰਕੇ ਅਸੀਂ ਲੋਕਾਂ ਦਾ ਜਿਹੜਾ ਸਾਥ ਦੇ ਰਹੇ ਹਾਂ, ਆਪਣੇ ਭੈਣ ਭਰਾਵਾਂ, ਗਰੀਬਾਂ ਭੈਣ ਭਰਾਵਾਂ ਦਾ, ਜਿਨ੍ਹਾਂ ਦਾ ਅਸੀਂ ਸਾਥ ਦਿੰਦੇ ਪਏ ਹਾਂ। ਸੋ ਮੈਂ ਇਹੀ ਆਪਣੇ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਆਪਾਂ ਗੌਰਵ ਦਾ ਸਾਥ ਦੇਣਾ, ਉਹਦਾ ਮੋਢਾ ਨਾਲ ਮੋਢਾ, ਉਹਦਾ ਦਿਲ ਨਹੀਂ ਟੁੱਟਣ ਦੇਣਾ, ਕਿਉਂਕਿ ਜਿਸ ਤਰ੍ਹਾਂ ਸਾਡੇ ਕੁਛ ਲੀਡਰ ਆਪਣਾ ਦਿਲ ਤੋੜ ਕੇ ਬੈਠੇ ਆ, ਜਿਨ੍ਹਾਂ ਦੇ ਬੜੇ ਬੜੇ ਵੱਡੇ ਨਾਮ ਨੇ, ਸਾਡੀ ਕੌਮ ਦੇ ਬੜੇ ਬੜੇ ਵੱਡੇ ਆਗੂ ਰਹੇ, ਇਲੈਕਸ਼ਨਾਂ ਲੜੀਆਂ ਨੇ ਉਹਨਾਂ ਨੇ ਮੈਂਬਰ ਪਾਰਲੀਮੈਂਟ ਤੱਕ ਦੀਆਂ, MLA ਦੀਆਂ, ਔਰ ਉਹ ਜਿਹੜੇ ਸਾਡੇ ਲੀਡਰ ਆ ਸਿਰਫ ਇਸ ਕਰਕੇ ਡਿੱਗ ਪਏ ਕਿਉਂਕਿ ਉੱਥੇ ਜਦੋਂ ਕਿਤੇ ਉਹਨਾਂ ਦਾ ਕੋਈ ਸਾਥ ਦੇਣ ਵਾਲਾ ਨਹੀਂ ਖੜ੍ਹਾ ਹੋਇਆ, ਤਾਂ ਉਹ ਜਿਸ ਸਮਾਜ ਦੀ ਉਹ ਮਦਦ ਕਰ ਰਹੇ ਸੀ, ਖਲੋ ਰਹੇ ਸੀ, ਉੱਥੇ ਫਿਰ ਉਹਨਾਂ ਨੂੰ ਲੱਗਿਆ ਕਿ ਸਾਨੂੰ ਹੁਣ ਜਿਹੜਾ ਬਹਿ ਜਾਣਾ ਚਾਹੀਦਾ ਵਾ, ਕਿਉਂਕਿ ਇਹ ਲੋਕ ਜਿਹੜੇ ਨੇ ਇਹ ਮੇਰਾ ਸਾਥ ਨਹੀਂ ਦੇ ਰਹੇ। ਸੋ ਗੌਰਵ ਦੇ ਵਿੱਚ ਤਾਂ ਇੱਕ ਇੰਨਾ ਜ਼ਿਆਦਾ ਕਰੰਟ ਆ, ਇੰਨਾ ਜ਼ਿਆਦਾ ਜੋਸ਼ ਆ ਆਪਣੀ ਕੌਮ ਨੂੰ ਲੈ ਕੇ ਕਿ ਉਹ ਵੇਖਿਆ ਹੀ ਬਣਦਾ, ਕਿਉਂਕਿ ਤੁਸੀਂ ਸਾਰੇ ਦੇਖਦੇ ਹੋਣੇ ਕਿ ਉਹਦਾ ਤਰੀਕਾ ਹੀ ਚੱਲਣ ਦਾ ਇੱਕ ਅਲੱਗ ਆ। ਉਹਨੇ ਅਫਸਰਸ਼ਾਹੀ ਦੇ ਵਿੱਚ ਆਪਣਾ ਇੱਕ ਰੁਤਬਾ ਕਾਇਮ ਕਰ ਲਿਆ ਵਾ, ਉਹਨੇ ਅਫਸਰਸ਼ਾਹੀ ਦੇ ਵਿੱਚ ਆਪਣਾ ਇੱਕ ਟੈਲੈਂਟ ਵਿਖਾਇਆ ਵਾ ਕਿ ਮੈਂ ਕੀ ਕਰ ਸਕਦਾ ਔਰ ਲੋਕਾਂ ਨੂੰ ਕਿਸ ਤਰ੍ਹਾਂ ਜੋੜ ਕੇ ਰੱਖਣਾ, ਉਹਦੇ 'ਚ ਬੜੀ ਅੱਛੀ ਕੁਆਲਿਟੀ ਆ ਔਰ ਆਪਣੇ ਸਮਾਜ ਦੇ ਲਈ ਕਿਸ ਤਰ੍ਹਾਂ ਆਵਾਜ਼ ਚੁੱਕਣੀ ਆ, ਉਹ ਸਭ ਚੰਗੀ ਤਰ੍ਹਾਂ ਚੀਜ਼ਾਂ ਨੂੰ ਜਾਣਦਾ ਹੈ। ਬਾਕੀ ਮੈਂ ਆਪਣਾ ਤਜਰਬਾ ਜਿਹੜਾ ਵਾ ਜ਼ਰੂਰ ਯੂਜ਼ ਕਰਦਾ ਗਲੋਬਲ ਦੇ ਵਿੱਚ, ਜੋ ਨਾ ਮੇਰਾ ਆਪਣਾ ਤਜਰਬਾ ਸਿਆਸਤ ਦਾ, ਔਰ ਨਾਲ ਦੀ ਨਾਲ ਜਿਹੜੀ ਸਾਡੀ ਪੂਰੀ ਟੀਮ ਆ ਪੂਰੇ ਪੰਜਾਬ ਦੀ, ਜ਼ਿਆਦਾਤਰ ਅਸੀਂ ਫਰੈਸ਼ ਲੋਕਾਂ ਨੂੰ ਇਸ ਕਰਕੇ ਗਲੋਬਲ ਦੇ ਵਿੱਚ ਪਾਇਆ ਵਾ ਕਿਉਂਕਿ ਜਿਹੜੇ ਸਾਡੇ ਬਾਕੀ ਲੀਡਰ ਸਾਰੇ ਸੀਗੇ ਉਹ ਆਪੋ ਆਪਣੇ ਸੰਗਠਨਾਂ ਨੂੰ ਚਲਾ ਰਹੇ ਸੀ ਔਰ ਸਾਨੂੰ ਇਹ ਕਿ ਜਿਹੜੇ ਫਰੈਸ਼ ਨੇ ਉਹ ਥੋੜ੍ਹਾ ਜ਼ਿਆਦਾ ਜੋਸ਼ ਨਾਲ ਕੰਮ ਕਰਨਗੇ। ਤੋ ਇਸ ਕਰਕੇ ਸਾਡੇ ਟੀਮ ਜਿਹੜੀ ਆ ਉਹ ਇੱਕ ਬੜੀ ਬੈਲੈਂਸ ਟੀਮ ਆ ਔਰ ਸਾਡੀ ਟੀਮ ਜਿਹੜੀ ਆ ਉਹ ਬੜੀ ਇਮਾਨਦਾਰ ਟੀਮ ਆ। ਅਸੀਂ ਆਪਣੀ ਕੋਸ਼ਿਸ਼ ਕਰਦੇ ਹਾਂ ਅਸੀਂ ਕਿ ਸਾਡੀ ਟੀਮ ਦੇ ਵਿੱਚ ਜਿਹੜੇ ਆ ਵੱਧ ਤੋਂ ਵੱਧ ਇਮਾਨਦਾਰ ਲੋਕ ਰਹਿਣ, ਜਿਨ੍ਹਾਂ ਨੂੰ ਆਪਣੀ ਕੌਮ ਦੇ ਲਈ ਲੜਾਈ ਲੜਨ ਦਾ ਜਜ਼ਬਾ ਆ, ਜਾਂ ਜਿਹੜੇ ਲੋਕ ਆਪਣੀ ਕੌਮ ਦੇ ਲਈ ਲੜਨਾ ਚਾਹੁੰਦੇ ਆ, ਜਿਨ੍ਹਾਂ ਦੇ ਮਨ ਦੇ ਵਿੱਚ ਸ਼ੌਂਕ ਆ, ਉਹ ਲੋਕ ਗਲੋਬਲ ਦੇ ਵਿੱਚ ਆਉਣ, ਕਿਉਂਕਿ ਜਿਹੜੇ ਗਲੋਬਲ ਟੀਮ ਆ ਉਹ ਕਿਸੇ ਸਿਆਸੀ ਪਾਰਟੀ ਦੀ ਟੀਮ ਨਹੀਂ ਆ, ਇਹ ਆਪਣੇ ਲੋਕਾਂ ਦੀ ਟੀਮ ਆ। ਇਹ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਜਿਹੜੀ ਹੈਗੀ ਆ, ਇਹ ਆਪਣੇ ਧਰਮ ਦੀ ਟੀਮ ਆ, ਇਹ ਆਪਣੇ ਪਾਸਟਰ ਸਾਹਿਬਾਨਾਂ ਦੀ ਟੀਮ ਆ, ਆਪਣੇ ਚਰਚਾਂ ਦੀ ਟੀਮ ਆ। ਇਹ ਟੀਮ ਦੇ ਵਿੱਚ ਕਿਸੇ ਸਿਆਸੀ ਪਾਰਟੀ ਦਾ ਕੋਈ ਕੰਮ ਨਹੀਂ ਆ। ਸੋ ਇਹਦੇ ਵਿੱਚ ਸਾਰੀਆਂ ਪਾਰਟੀਆਂ ਦੇ ਲੀਡਰ ਜਿਹੜੇ ਆ ਉਹ ਕੰਮ ਕਰਦੇ ਪਏ ਆ ਔਰ ਸਾਰੀਆਂ ਪਾਰਟੀਆਂ ਦੇ ਲੀਡਰ ਜਿਹੜੇ ਆ ਉਹ ਅੱਜ ਇਹਦੇ 'ਚ ਆਣ ਕੇ ਖੁਸ਼ੀ ਵੀ ਮਹਿਸੂਸ ਕਰਦੇ ਆ ਕਿ ਠੀਕ ਆ, ਬੇਸ਼ੱਕ ਅਸੀਂ ਆਪਣੀਆਂ ਪਾਰਟੀਆਂ ਦੇ ਲਈ ਇੰਨਾ ਕੰਮ ਨਾ ਕਰ ਸਕਦੇ, ਲੇਕਿਨ ਆਪਣੇ ਧਰਮ ਦੇ ਲਈ ਕੰਮ ਅਸੀਂ ਕਰ ਰਹੇ ਹਾਂ। ਉਹ ਆਪਣੇ ਇਸ ਵਕਤ ਤੁਸੀਂ ਦੇਖੋ ਕਿ ਪਿਛਲੇ ਸਮਿਆਂ ਦੇ ਵਿੱਚ ਜਦੋਂ ਕਿਤੇ ਵੀ ਲਗਭਗ ਪਿਛਲੇ 6 ਮਹੀਨਿਆਂ 'ਚ ਕਿਤੇ ਵੀ ਕੋਈ ਵੀ ਘਟਨਾ ਵਾਪਰੀ ਆ, ਕੋਈ ਇਨਸੀਡੈਂਟ ਹੋਇਆ ਵਾ ਪੰਜਾਬ ਦੇ ਕਿਸੇ ਕੋਨੇ 'ਚ ਵੀ, ਤੇ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਜ਼ਰੂਰ ਪਹੁੰਚੀ ਆ। ਸੋ ਗਲੋਬਲ ਜਿਹੜਾ ਨਾਮ ਆ, ਉਹ ਇੱਕ ਅੱਜ ਬ੍ਰਾਂਡ ਪੰਜਾਬ ਦੇ ਵਿੱਚ ਬਣਿਆ ਵਾ। ਸਾਰੀਆਂ ਪਾਰਟੀਆਂ ਉਸ ਨੂੰ ਦੇਖਦੀਆਂ ਵਾ, ਸਾਰੀ ਸਿਆਸੀ ਪਾਰਟੀਆਂ ਔਰ ਜਿੰਨਾ ਵੀ ਇੰਟੈਲੀਜੈਂਸ ਵਿੰਗ ਆ, ਭਾਰਤ ਸਰਕਾਰ ਹੋਵੇ, ਪੰਜਾਬ ਹੋਵੇ, ਉਹ ਸਾਡੇ ਵੱਲ ਜ਼ਰੂਰ ਸਾਡੀਆਂ ਹਰ ਮੂਵਮੈਂਟ ਦੇ ਉੱਤੇ ਉਹ ਨਜ਼ਰ ਰੱਖਦਾ ਆ। ਸੋ ਕਈ ਵਾਰੀ ਮੈਂ ਮਹਿਸੂਸ ਕਰਦਾ ਕਿ ਕਈ ਵਾਰੀ ਪਾਰਟੀਆਂ ਜਾਂ ਸਰਕਾਰਾਂ ਵੀ ਲੱਗ ਜਾਂਦੀਆਂ ਨੇ ਬੰਦਿਆਂ ਦੀ ਕਿਰਦਾਰ ਕੁਸ਼ੀ ਕਰਨ ਦੇ ਉੱਤੇ ਵੀ ਇਹਨਾਂ ਨੂੰ ਜ਼ਰੂਰ ਅਸੀਂ ਡੇਗੀਏ। ਸੋ ਉਹਦੇ 'ਚ ਚੀਜ਼ਾਂ ਜਿਹੜੀਆਂ ਨੇ, ਸਾਡੇ ਸਮਾਜ ਨੂੰ ਸਾਡਾ ਸਾਥ ਦੇਣ ਦੀ ਜ਼ਰੂਰਤ ਆ ਤਾਂ ਕਿ ਅਸੀਂ ਇਹੋ ਜਿਹੇ ਜਿਹੜੇ ਸ਼ਰਾਰਤੀ ਬੰਦੇ ਆ, ਉਹਨਾਂ ਦਾ ਮੂੰਹ ਤੋੜਵਾਂ ਜਵਾਬ ਜ਼ਰੂਰ ਦੇ ਸਕੀਏ ਔਰ ਇਹਨਾਂ ਨੂੰ ਅਸੀਂ ਇਹਨਾਂ ਦੀ ਜਿਹੜੀ ਔਕਾਤ ਆ, ਉਹ ਵਿਖਾ ਸਕੀਏ। ਕਿਉਂਕਿ ਇਹਨਾਂ ਨੇ ਘਰਾਂ 'ਚ ਬਹਿ ਕੇ ਫੇਸਬੁੱਕ ਦੇ ਉੱਤੇ ਕਮੈਂਟਸ ਕਰਨੇ ਆ, ਫੀਲਡ ਦੇ ਵਿੱਚ ਕੀ ਹੁੰਦਾ ਆ? ਜਦੋਂ ਫੀਲਡ 'ਚ ਉਤਰੀਏ, ਉੱਥੇ ਅਸੀਂ ਆਪਣੇ ਸਾਧਨ ਯੂਜ਼ ਕਰਨੇ ਆ। ਫੀਲਡ 'ਚ ਜਾਣਾ ਜਦੋਂ, ਉੱਥੇ ਖਰਚਾ ਹੋਣਾ ਆ, ਉੱਥੇ ਸਾਨੂੰ ਕਿਸੇ ਨੇ ਪੈਸੇ ਨਹੀਂ, ਅਸੀਂ ਆਪਣੇ ਕਾਰੋਬਾਰ ਜਿਹੜੇ ਆ, ਉਹਨਾਂ 'ਚੋਂ ਜਿਹੜਾ ਪੈਸਾ ਕੱਢ ਕੇ ਅਸੀਂ ਆਪਣੀਆਂ ਗੱਡੀਆਂ 'ਚ ਤੇਲ ਪਵਾ ਕੇ ਹਰ ਜਗ੍ਹਾ 'ਤੇ ਜਾਂਦੇ ਹਾਂ ਔਰ ਆਪਣੇ ਬੱਚਿਆਂ ਨੂੰ ਟਾਈਮ ਨਹੀਂ ਦੇਈਦਾ ਔਰ ਛੁੱਟੀ ਤੱਕ ਦਾ ਧਿਆਨ ਨਹੀਂ ਰੱਖੀਦਾ ਵੀ ਛੁੱਟੀ ਸੀ। ਸੋ ਸਾਡੇ ਸਮਾਜ ਦੇ ਜਿਹੜੇ ਲੋਕ ਨੇ, ਉਹ ਇਹ ਸਭ ਚੀਜ਼ਾਂ ਨੂੰ ਜਾਣਦੇ ਆ ਔਰ ਅਸੀਂ ਸਭ ਗੌਰਵ ਦੇ ਨਾਲ ਆ। ਜਤਿੰਦਰ ਮਸੀਹ ਗੌਰਵ ਦੇ ਖਿਲਾਫ ਜਿਹੜਾ ਵੀ ਕੋਈ ਹੱਥ ਉੱਠੇਗਾ, ਉਹ ਪਹਿਲਾਂ ਸਾਡੇ ਰਾਹੀਂ ਗੁਜ਼ਰੇਗਾ ਤੇ ਫਿਰ ਉਹ ਤੱਕ ਪਹੁੰਚੇਗਾ। ਬਾਕੀ ਪ੍ਰਭੂ ਨੇ ਉਸ ਨੂੰ ਇੰਨੀ ਕੁ ਜ਼ਿਆਦਾ ਤਾਕਤ ਦਿੱਤੀ ਹੋਈ ਹੈ, ਉਹਨੂੰ ਇੰਨੀ ਕੁ ਹਿੰਮਤ ਦਿੱਤੀ ਹੋਈ ਹੈ ਕਿ ਉਹ ਆਪ ਚੀਜ਼ਾਂ ਕਾਫੀ ਨਜਿੱਠ ਲੈਂਦਾ ਆ। ਔਰ ਉਹਦੇ ਸੁਭਾਅ ਦਾ ਸਾਰੇ ਲੋਕਾਂ ਨੂੰ ਪਤਾ ਆ ਕਿ ਜਿੰਨਾ ਉੱਪਰੋਂ ਸਖਤ ਆ, ਨਾਰੀਅਲ ਵਾਂਗੂ ਅੰਦਰੋਂ ਓਨਾ ਹੀ ਉਹ ਪੋਲਾ ਆ। ਤੋ ਬਹੁਤ ਵਧੀਆ ਇਨਸਾਨ ਆ। ਸੋ ਮੈਂ ਇੱਕ ਵਾਰੀ ਫਿਰ ਜਿਹੜੀ ਸਿੰਧਬਾਦ ਆਈਡੀ ਵਾਲਾ ਬੰਦਾ ਆ, ਇਸ ਨੂੰ ਕਹਿਣਾ ਵੀ ਹੁਣ ਤੂੰ ਤਿਆਰ ਰਹਿ, ਅਸੀਂ ਤੇਰੇ ਤੱਕ ਬਹੁਤ ਜਲਦੀ ਪਹੁੰਚ ਰਹੇ ਹਾਂ। ਤੂੰ ਇੰਡੀਆ 'ਚ ਬੈਠਾ ਆ ਕਿ ਜਾਂ ਇੰਡੀਆ ਤੋਂ ਬਾਹਰ ਬੈਠਾ ਆ, ਬਹੁਤ ਜਲਦੀ ਤੇਰੇ ਤੱਕ ਪਹੁੰਚ ਕੀਤੀ ਜਾਵੇਗੀ। ਸੋ ਅੱਜ ਦੇ ਇਸ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਔਰ ਕਮੈਂਟਸ ਕਰਕੇ ਆਪਣੀ ਰਾਏ ਜ਼ਰੂਰ ਦਿਓ, ਤਾਂ ਕਿ ਅਸੀਂ ਜਿਹੜਾ ਹੋਰ ਵਧੀਆ ਢੰਗ ਦੇ ਨਾਲ ਆਪਣੀ ਬਰਾਦਰੀ ਦਾ ਕੰਮ ਕਰ ਸਕੀਏ, ਆਪਣੇ ਧਰਮ ਦਾ ਕੰਮ ਕਰ ਸਕੀਏ, ਆਪਣੇ ਧਰਮ ਦੇ ਲਈ ਖਲੋ ਸਕੀਏ ਔਰ ਜਿਹੜੇ ਲੀਡਰ ਆਪਣੇ ਧਰਮ ਦੇ ਲਈ ਖੜ੍ਹੇ ਹੁੰਦੇ ਆ, ਉਹਨਾਂ ਦੇ ਨਾਲ ਚਟਾਨ ਵਾਂਗ ਬਣ ਕੇ ਅੱਗੇ ਖੜ੍ਹ ਸਕੀਏ। ਸੋ ਬਹੁਤ ਬਹੁਤ ਧੰਨਵਾਦ ਸਾਰੇ ਜਿਹੜੇ ਲਾਈਵ ਦੇ ਵਿੱਚ ਆਏ ਆ ਸੱਜਣ ਬੇਲੀ। ਮੈਂ ਇਹਨਾਂ ਸਾਰਿਆਂ ਮਿੱਤਰਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਤੁਸੀਂ ਅੱਜ ਮੇਰੀ ਗੱਲ ਨੂੰ ਸੁਣਿਆ ਵਾ। ਸੋ ਮੈਂ ਅੱਜ ਇੱਕ ਤੁਹਾਡੇ ਨਾਲ ਹੋਰ ਗੱਲ ਕਰਨੀ ਚਾਹਾਂਗਾ ਕਿ ਅੱਜ ਤੋਂ ਬਾਅਦ ਹਰ ਮਸਲੇ ਦੇ ਉੱਤੇ ਮੈਂ ਬਹੁਤ ਘੱਟ ਲਾਈਵ ਹੋਇਆ ਵਾਂ, ਲੇਕਿਨ ਹੁਣ ਹਰ ਮਸਲੇ 'ਤੇ ਲਾਈਵ ਹੋ ਕੇ ਤੁਹਾਡੇ ਨਾਲ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਾਂਗਾ। ਮੈਂ ਸੋਚਦਾ ਕਿ ਅਗਰ ਮੇਰੇ ਵਿੱਚ ਕੁਛ ਜਾਣਕਾਰੀ, ਨੌਲੇਜ ਹੈਗੀ ਆ, ਤਾਂ ਆਪਣੇ ਸਮਾਜ ਨੂੰ ਉਹਦੀ ਸੇਧ ਜ਼ਰੂਰ ਦੇਣੀ ਚਾਹੀਦੀ ਆ। ਸੋ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ। ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਸਭ ਨੂੰ ਜੈ ਮਸੀਹ ਦੀ।
ਤੁਸੀਂ ਵੀਡੀਓ ਨੂੰ ਦੇਖਿਆ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਔਰ ਜੇਕਰ ਤੁਸੀਂ Vishal Ramdasia ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤੇ ਹਜੇ ਤੱਕ ਤੁਸੀਂ Vishal Ramdasia ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ, ਬੈਲ ਆਈਕਨ ਨੂੰ ਦਬਾ ਸਕਦੇ ਹੋ ਕਿ ਆਉਣ ਵਾਲੀ ਸਾਰੀਆਂ ਜੋ ਨਵੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਾਇਆ ਜਾਏ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। God bless you.